ਖਾਲਸਾ ਫਤਿਹ ਜੀ। ਗੁਰਦੁਆਰਾ ਨਾਨਕਸਰ ਦੇ ਜਥੇਦਾਰ ਜੋ ਕਿ ਮਹਾਰਾਜ ਦਾ ਪ੍ਰਸ਼ਾਦਾ ਤਿਆਰ ਕਰ ਰਹੇ ਹਨ ਭੋਗ ਲਗਾਉਣ ਵਾਸਤੇ।
ਚਰਨਜੀਤ ਸਿੰਘ।
ਚਰਨਜੀਤ ਸਿੰਘ ਜੀ ਜਥੇਦਾਰ ਜੀ ਆਪਣੇ ਹੱਥਾਂ ਨਾਲ ਪ੍ਰਸ਼ਾਦਿਆਂ ਨੂੰ ਗਰਮ ਕਰ ਰਹੇ ਹਨ।
ਭੋਗ ਲਵਾਉਣਾ ਗੁਰੂ ਸਾਹਿਬ ਨੂੰ।
ਭੋਗ ਲਵਾਉਣ ਵਾਸਤੇ।
ਵਿੱਚ ਟਿਫਨ ਦੇ ਰੱਖਣ ਲੱਗੇ ਆ।
ਹੁਣ ਡੱਬੇ 'ਚ ਰੱਖਣ ਲੱਗੇ ਜੇ। ਆਹ ਕੋ ਦਾਲ ਜੇ, ਨਾਲ ਕਰੇਲਿਆਂ ਦੀ ਸਬਜ਼ੀ ਏ।
ਬੜੀ ਸ਼ਰਧਾ ਭਾਵਨਾ ਨਾਲ। ਆ ਦੇਖੋ, ਬੰਦ ਕਰ।
ਹੁਣ ਜੀ, ਹੁਣ ਗੈਸ ਬੰਦ ਕਰ ਰਹੇ ਨੇ। ਹੁਣ ਤਵਾ ਤੇ ਉੱਤੇ ਰਹਿਣ ਦੇਣਾ ਹੁਣ।
ਹੁਣ ਸਾਫ਼ ਕਰਨ ਲੱਗੇ ਨੇ ਗੁਰੂ ਸਾਹਿਬ ਦੇ।
ਹੁਣ ਡੱਬਾ ਸਾਫ਼ ਕਰਨੇ, ਜਿਹੜੀ ਦਾਲ ਦੂਲ ਲੱਗੀ ਡੱਬੇ ਨੂੰ।
Tiffin, tiffin.
Tiffin, tiffin.
Guru Sahib ਦਾ ਥਾਲ ਸਾਫ਼ ਕਰ ਰਹੇ ਨੇ, ਸਬਜ਼ੀਆਂ ਟਿਕਾ ਰਹੇ ਨੇ।
ਟਿਕਾ ਰਹੇ ਨੇ।
ਹਾਂਜੀ, ਹੁਣ ਓਨੇ ਰੱਖਣੇ ਆਪਾਂ ਚਮਚੇ।
ਇੱਕ
ਜਿੰਨੀਆਂ ਸਬਜ਼ੀਆਂ ਓਨੇ ਚਮਚੇ ਰੱਖਣੇ ਆ ਜੀ।
ਇੱਕ ਬਾਟੀ ਜਲ ਵਾਸਤੇ।
ਸਾਫ਼ ਕਰਕੇ।
ਇੱਕ ਛੋਟੀ ਬਾਟੀ ਜਲ ਵਾਸਤੇ।
ਹਾਂਜੀ, ਇੱਕ ਦੇ ਵਿੱਚ ਜਲ ਰੱਖਣਾ, ਜਲ ਲੈ ਕੇ ਆਉਣਾ।
ਚਲੋ ਚਲੀਏ ਜਲ ਲੈਣ, ਮੈਂ ਫਿਰ ਚੱਲ।
ਚਲੋ ਕੱਟ ਕਰੋ, ਕੱਟ ਕਰੋ।